ਨਾਰਮਲੀ ਅਸੀਂ ਕੀ ਦੇਖਦੇ ਹਾਂ, ਜਿਵੇਂ ਕੋਠੀ ਦੀ ਪਹਿਲਾਂ ਡਾਇਰੈਕਸ਼ਨ ਦੇਖਦੇ ਹਾਂ ਵੀ ਕਿੱਧਰੋਂ ਲਾਈਟ ਆ ਰਹੀ ਹੈ, ਕਿਹੜੀ ਇਹਦੀ ਡਾਇਰੈਕਸ਼ਨ ਹੈ, ਸਾਊਥ ਫੇਸਿੰਗ ਹੈ, ਨਾਰਥ ਫੇਸਿੰਗ ਹੈ।
ਜੀ
ਇਹਦੇ ਵਿੱਚ ਜਿਵੇਂ ਕਲਰ ਕੰਬੀਨੇਸ਼ਨਸ ਵੀ ਆਪਾਂ ਹੀ ਕਰੇ ਆ ਜੀ।
ਜੀ
ਪਲੱਸ ਜਿਵੇਂ ਲਾਈਟਿੰਗ ਹੈਗੀ ਹੈ, ਇਹ ਆਪਾਂ ਸੁਜੈਸਟ ਕਰੀ ਸੀ ਇਹਨਾਂ ਨੂੰ ਪੰਤਾਲੀ ਸੌ ਕੈਲਵਿਨ ਦੀ ਹੋਵੇ।
ਠੀਕ ਹੈ ਜੀ।
ਪੰਤਾਲੀ ਸੌ ਕੈਲਵਿਨ ਜਿਹੜਾ ਹੁੰਦਾ ਉਹ ਸੂਦਿੰਗ ਹੁੰਦਾ ਜੀ।
ਠੀਕ ਹੈ ਜੀ।
ਜਿਵੇਂ ਲਾਈਟਿੰਗ ਕਰਕੇ ਬਹੁਤ ਇਫੈਕਟ ਪੈਂਦਾ। ਤੁਸੀਂ ਲਾਈਟਿੰਗ ਸਹੀ ਨਹੀਂ ਕਰੀ ਵੀ ਤਾਂ ਉਹਦੇ ਨਾਲ ਤੁਹਾਡੀ ਗ੍ਰੇਸ ਨਹੀਂ ਆਣੀ ਚੀਜ਼ ਦੀ। ਸਾਡੇ ਵਾਸਤੇ ਚੈਲੰਜ ਕੀ ਸੀਗਾ, ਜੇ ਤੇ ਮਤਲਬ ਹਾਈਟ ਕਰਕੇ ਕਰਟਨਸ ਆਪਾਂ ਲਾਉਣੇ ਆ, ਡਾਰਕ ਲਾਉਣੇ ਆ ਤਾਂ ਵੀ ਨਹੀਂ ਜੱਚ ਰਹੇ ਸੀ, ਲਾਈਟ ਲਾਉਣੇ ਆ ਤਾਂ ਵੀ ਨਹੀਂ ਜੱਚ ਰਹੇ ਸੀ।
ਠੀਕ ਹੈ ਜੀ।
ਤੁਸੀਂ ਦੇਖੋਗੇ ਇਹ ਮੋਟਰਾਈਜ਼ਡ ਕਰਿਆ ਜੀ, ਕਿਉਂਕਿ ਜੇ ਆਪਾਂ ਨੂੰ ਸਿੰਪਲ ਕਰ ਦਿੱਤਾ ਇਹ ਮਨੂਵਰ ਵੀ ਨਹੀਂ ਹੋਣਾ ਸੀ ਨਾ।
ਜੀ ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਆਪਾਂ ਵੱਖੋ ਵੱਖਰੇ ਤੁਹਾਡੇ ਲਈ ਘਰ ਲੈ ਕੇ ਆਉਣੇ ਆ ਤੇ ਅੱਜ ਘਰ ਵੀ ਇੱਕ ਵੱਖਰਾ ਲੈ ਕੇ ਆਏ ਆ ਤੇ ਇੱਕ ਕਨਸੈਪਟ ਵੀ ਆਪਾਂ ਵੱਖਰਾ ਲੈ ਕੇ ਆਏ ਆ। ਜਿਵੇਂ ਆਪਾਂ ਕਿਸੇ ਵੀ ਆਰਕੀਟੈਕਟ ਤੋਂ ਘਰ ਡਿਜ਼ਾਈਨ ਕਰਾਉਣੇ ਆ, ਨਿਉਂ ਤੋਂ ਲੈ ਕੇ ਛੱਤ ਤੱਕ ਉਹ ਆਪਣੇ ਸਾਰੇ ਘਰ ਦਾ ਇੰਟੀਰੀਅਰ ਡਿਜ਼ਾਈਨ ਵਗੈਰਾ ਸਾਰਾ ਕਰਦਾ ਗਾ, ਜਾਂ ਆਪਾਂ ਕਿਸੇ ਅਲੱਗ ਤੋਂ ਹਾਇਰ ਕਰ ਲੈਂਦੇ ਹਾਂ ਇੰਟੀਰੀਅਰ ਡਿਜ਼ਾਈਨਰ ਨੂੰ, ਤੇ ਜਾਂ ਆਪਾਂ ਆਪਦੇ ਹਿਸਾਬ ਨਾਲ ਆਪਾਂ ਘਰ ਦੇ ਵਿੱਚ ਕੰਮ ਕਰਾ ਲੈਂਦੇ ਹਾਂ। ਪਰ ਬਾਅਦ ਵਿੱਚ ਜਦੋਂ ਘਰ ਕੰਪਲੀਟ ਹੋ ਜਾਂਦਾ ਤਾਂ ਆਪਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਇੰਟੀਰੀਅਰ ਦੇ ਵਿੱਚ। ਤੇ ਅੱਜ ਆਪਾਂ ਇੱਕ ਜੇ ਕਹਿ ਦਈਏ ਨਵਾਂ ਕਨਸੈਪਟ ਲੈ ਕੇ ਆਏ ਕੰਸਲਟੈਂਸੀ, ਤੇ ਆਪਣੇ ਨਾਲ ਨੇ ਬਾਈ ਜੀ ਹੋਰੀ ਜਿਹੜੇ ਕਿ ਇਹ ਕੰਮ ਕਰਦੇ ਨੇ ਤੇ ਤੁਹਾਡੇ ਘਰ ਦੀ ਲੁੱਕ ਸਦਾਬਹਾਰ ਤੇ ਬਹੁਤ ਸੋਹਣੀ ਬਣਾਉਂਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਫਰਮ ਦਾ ਨਾਮ ਦੱਸ ਦਈਏ ਜੀ।
ਮੇਰਾ ਨਾਮ ਵਿਨੇ ਹੈ ਜੀ ਤੇ ਮੇਰੀ ਵਾਈਫ ਹੈ ਨੀਤਿਕਾ।
ਜੀ
ਆਪਣੀ ਫਰਮ ਦਾ ਨਾਮ ਹੈਗਾ ਡੈਕੋਰ ਸਟੂਡੀਓ।
ਜੀ ਸਰ, ਜੇ ਗੱਲ ਕਰੀਏ ਕੋਈ ਵੀ ਆਪਾਂ ਜਦੋਂ ਘਰ ਤਿਆਰ ਕਰਵਾਉਣੇ ਆ, ਇੱਕ ਆਪਾਂ ਆਰਕੀਟੈਕਟ ਤੇ ਨਿਰਭਰ ਹੁੰਦੇ ਹੈਗੇ, ਤੇ ਕੰਸਲਟੈਂਸੀ ਸ਼ਬਦ ਕੀ ਮਤਲਬ ਇਹ 'ਚ ਆਪਾਂ ਕੀ ਕਰਦੇ ਹਾਂ ਜੀ?
ਬੇਸਿਕਲੀ ਇਹ ਹੁੰਦਾ ਜੀ, ਜਿਵੇਂ ਆਪਾਂ ਪਲੈਨਿੰਗ ਕਰਦੇ ਹਾਂ, ਆਰਕੀਟੈਕਟ ਨੇ ਪਲਾਨ ਕਰਤਾ, ਸਟਰਕਚਰ ਵਾਲੇ ਨੇ ਆਪਦਾ ਕੰਮ ਕਰਤਾ, ਫਿਰ ਇੰਟੀਰੀਅਰ ਡਿਜ਼ਾਈਨ ਇੱਕ ਪਾਰਟ ਹੁੰਦਾ ਹੈ।
ਜੀ ਜੀ ਜੀ
ਇੰਟੀਰੀਅਰ ਡਿਜ਼ਾਈਨਿੰਗ ਦੇ ਵਿੱਚ ਆਉਂਦੀ ਹੈ ਮੇਨ ਫਰਨਿਸ਼ਿੰਗ ਆ ਜਾਂਦੀ ਹੈ ਜੀ।
ਜੀ
ਜਦੋਂ ਆਪਾਂ ਕੋਈ ਵੀ ਕੰਮ ਕਰਾਉਂਦੇ ਹਾਂ, ਵੁੱਡ ਵਰਕ ਹੋ ਜਾਂਦਾ ਹੈ, ਤਾਂ ਮੇਨ ਜਿਹੜਾ ਆਪਾਂ ਕਹਿੰਦੇ ਗ੍ਰੇਸ ਆਉਂਦੀ ਹੈ ਫਰਨਿਸ਼ਿੰਗ ਨਾਲ ਆਉਂਦੀ ਹੈ।
ਸੁਰਖੀ ਬਿੰਦੀ ਮਤਲਬ ਜਿਹੜੀ ਲਾਉਣੀ ਹੈ ਘਰ ਦੇ ਵਿੱਚ।
ਹਾਂਜੀ ਹਾਂਜੀ।
ਜੀ
ਤੇ ਫਰਨਿਸ਼ਿੰਗ ਜਿਹੜਾ ਕੰਮ ਹੈ ਉਹਦੀ ਕੰਸਲਟੈਂਸੀ ਅਸੀਂ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ,
ਤੇ ਅੱਜ ਵਾਲਾ ਜਿਹੜਾ ਆਪਾਂ ਇਹ ਘਰ ਦਿਖਾਉਣਾ ਜੀ, ਕਿੰਨੇ ਸਕੁਅਰ ਫੁੱਟ ਇਹ ਬਣਿਆ ਹੋਇਆ ਜੀ?
ਤਕਰੀਬਨ ਛੇ ਹਜ਼ਾਰ ਸਕੁਅਰ ਫੁੱਟ ਹੈ ਜੀ ਇਹ।
ਜੀ।
ਹਾਂਜੀ
ਲਓ ਵੀ ਦੋਸਤੋ, ਐਲੀਵੇਸ਼ਨ ਤੁਸੀਂ ਦੇਖ ਲਿਆ, ਬਹੁਤ ਸੋਹਣਾ ਘਰ ਬਣਿਆ ਹੋਇਆ ਬਾਹਰੋਂ। ਘਰ ਦੇ ਵਿੱਚੋਂ ਵੀ ਤੁਹਾਨੂੰ ਬਹੁਤ ਸਾਰੇ ਆਈਡੀਆ ਮਿਲ ਜਾਣਗੇ ਤੇ ਜਿਹੜਾ ਬਾਈ ਹੋਰੀ ਕੰਮ ਕਰਦੇ ਨੇ ਉੱਥੋਂ ਤੁਹਾਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਣਾਗਾ। ਤੇ ਚੱਲੀਏ ਸਭ ਤੋਂ ਪਹਿਲਾਂ ਅੰਦਰ ਜੀ।
ਹਾਂਜੀ
ਹੁਣ ਸਰ ਜੋ ਤੁਸੀਂ ਕਿਹਾ ਕੰਸਲਟੈਂਸੀ ਤੋਂ ਬਾਅਦ ਫਰਨਿਸ਼ਿੰਗ ਆ ਗਈ ਜੀ ਗੱਲ, ਫਰਨਿਸ਼ਿੰਗ ਦੇ ਵਿੱਚ ਵੀ ਮਤਲਬ ਕਿਵੇਂ ਇਹਨੂੰ ਆਪਾਂ ਡੈਫੀਨੇਸ਼ਨ?
ਹਾਂਜੀ। ਜਿਵੇਂ ਦੇਖੋ ਕੰਬੀਨੇਸ਼ਨਸ ਮੇਨ ਅਸੀਂ ਕਰਦੇ ਹਾਂ ਜੀ, ਕੋਆਰਡੀਨੇਸ਼ਨ, ਕੰਬੀਨੇਸ਼ਨ।
ਜੀ
ਜਿਵੇਂ ਹੁਣ ਇੱਥੇ ਫੈਬਰਿਕ ਲਾਇਆ ਸੀ, ਇਹ ਇਹ ਸ਼ੀਅਰ ਫੈਬਰਿਕ ਹੁੰਦਾ ਜੀ, ਇਹ ਮੇਡ ਬਾय ਬਿਰਲਾ ਹੈ, ਬਿਰਲੇ ਦਾ ਫੈਬਰਿਕ ਹੈ ਇਹ।
ਜੀ ਠੀਕ ਹੈ ਜੀ। ਜੀ ਠੀਕ ਹੈ ਜੀ।
ਨਾਰਮਲੀ ਅਸੀਂ ਕੀ ਦੇਖਦੇ ਹਾਂ, ਜਿਵੇਂ ਕੋਠੀ ਦੀ ਪਹਿਲਾਂ ਡਾਇਰੈਕਸ਼ਨ ਦੇਖਦੇ ਹਾਂ ਵੀ ਕਿੱਧਰੋਂ ਲਾਈਟ ਆ ਰਹੀ ਹੈ, ਕਿਹੜੀ ਇਹਦੀ ਡਾਇਰੈਕਸ਼ਨ ਹੈ, ਸਾਊਥ ਫੇਸਿੰਗ ਹੈ, ਨਾਰਥ ਫੇਸਿੰਗ ਹੈ।
ਜੀ
ਉਸ ਤੋਂ ਬਾਅਦ ਦੇਖਦੇ ਕਿੱਥੇ ਲਾਈਟ ਜ਼ਿਆਦਾ ਚਾਹੀਦੀ ਹੈ, ਕਿੱਥੇ ਘੱਟ ਚਾਹੀਦੀ ਹੈ, ਜਿਹਦੇ ਕਰਕੇ ਜੇ ਏਸੀ ਦਾ ਜਿਵੇਂ ਆਪਾਂ ਕਹਿੰਦੇ ਹਾਂ ਜੇ ਡਾਰਕ ਕਰਟਨਸ ਲਾਉਣੇ ਆ ਤਾਂ ਏਸੀ ਆਪਣਾ ਜਲਦੀ ਐਫੀਸ਼ੀਐਂਟ ਕਰੂਗਾ।
ਜੀ ਜੀ
ਜਿੱਥੇ ਲਾਈਟਿੰਗ ਘੱਟ ਹੈ ਉੱਥੇ ਫਿਰ ਅਸੀਂ ਸ਼ੀਅਰ ਕਰਟਨਸ ਲਾਉਣੇ ਆ। ਫਿਰ ਪ੍ਰਾਈਵੇਸੀ ਦਾ ਵੀ ਦੇਖਦੇ ਹਾਂ ਵੀ ਕਸਟਮਰ ਦੀ ਪ੍ਰਾਈਵੇਸੀ ਹੋਵੇ।
ਜੀ।
ਇੱਦਾਂ ਅਸੀਂ ਸਾਰਾ ਵਰਕ ਕਰਦੇ ਹਾਂ।
ਹੁਣ ਸਭ ਤੋਂ ਵੱਡੀ ਗੱਲ ਹੁੰਦੀ ਹੈ ਨਾ ਵੀ ਜਦੋਂ ਕਹਿੰਦੇ ਮੌਸਮ ਦੇ ਅਕੋਰਡਿੰਗ ਵੀ ਦੇਖਦੇ ਹਾਂ ਆਪਾਂ ਨੂੰ ਵੀ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈਗੀ, ਤੇ ਬਿਨਾਂ ਲਾਈਟ ਤੋਂ ਵੀ ਅੰਦਰ ਚਾਨਣ ਰਹੇ ਘਰ ਦੇ ਵਿੱਚ।
ਹਾਂਜੀ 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 ਹਾਂਜੀ।
ਜੀ। ਤੇ ਸਰ ਇਹ ਮੇਨ ਐਂਟਰੀ ਆ ਗਈ, ਇੱਥੇ ਆਪਾਂ ਜਿਹੜੇ ਇਹ ਕਰਟਨ ਲਾਏ ਹੋਏ ਨੇ ਵੀ ਥੋੜੀ ਜਿਹੀ ਲਾਈਟਿੰਗ ਆਪਾਂ ਨੂੰ ਇੱਥੇ ਮੇਨ ਐਂਟਰੀ ਤੇ ਮਿਲ ਜੇ ਜੀ।
ਹਾਂਜੀ ਹਾਂਜੀ ਹਾਂਜੀ।
ਇਸ ਤੋਂ ਬਾਅਦ ਆਪਾਂ ਮੇਨ ਲੌਬੀ ਦੇ ਵਿੱਚ ਆ ਜਾਂਦੇ ਜੀ ਤੇ ਰਾਈਟ ਹੈਂਡ ਸਾਈਡ ਤੇ ਪੂਜਾ ਰੂਮ ਆ ਜਾਂਦਾ ਜੀ। ਇੱਥੇ ਆਪਾਂ ਕੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ?
ਇਹਦੇ ਵਿੱਚ ਜਿਵੇਂ ਕਲਰ ਕੰਬੀਨੇਸ਼ਨਸ ਵੀ ਆਪਾਂ ਹੀ ਕਰੇ ਆ ਜੀ, ਪਲੱਸ ਜਿਵੇਂ ਲਾਈਟਿੰਗ ਹੈਗੀ ਹੈ, ਇਹ ਆਪਾਂ ਸੁਜੈਸਟ ਕਰੀ ਸੀ ਇਹਨਾਂ ਨੂੰ ਪੰਤਾਲੀ ਸੌ ਕੈਲਵਿਨ ਦੀ ਹੋਵੇ।
ਜੀ ਠੀਕ ਹੈ ਜੀ,
ਪੰਤਾਲੀ ਸੌ ਕੈਲਵਿਨ ਜਿਹੜਾ ਹੁੰਦਾ ਉਹ ਸੂਦਿੰਗ ਹੁੰਦਾ ਜੀ।
ਠੀਕ ਹੈ ਜੀ।
ਜਿਵੇਂ ਤੁਸੀਂ ਦੇਖਿਆ ਹੋਵੇ ਕਾਰ ਜਦੋਂ ਪਹਿਲਾਂ ਰੈੱਡ ਬੱਲਬ ਆਉਂਦੇ ਹੁੰਦੇ ਸੀ ਨਾ ਜੀ, ਉਹ ਕੀ ਹੈ ਆਪਾਂ ਜਦੋਂ ਦੇਖਦੇ ਹਾਂ ਅੱਖਾਂ 'ਚ ਨਹੀਂ ਵੱਜਦਾ।
ਜੀ
ਅੱਜ ਕੱਲ੍ਹ ਵਾਈਟ ਵਾਲੇ ਜ਼ਿਆਦਾ ਅੱਖਾਂ 'ਚ ਵੱਜਦੇ, ਉਹ ਪੈਂਹਠ ਸੌ ਕੈਲਵਿਨ ਹੁੰਦਾ ਉਹ।
ਠੀਕ ਹੈ ਜੀ,
ਤਾਂ ਉਹ ਲਾਈਟਿੰਗ ਕਰਕੇ ਬਹੁਤ ਇਫੈਕਟ ਪੈਂਦਾ। ਤੁਸੀਂ ਲਾਈਟਿੰਗ ਸਹੀ ਨਹੀਂ ਕਰੀ ਵੀ ਤਾਂ ਉਹਦੇ ਨਾਲ ਤੁਹਾਡੀ ਗ੍ਰੇਸ ਨਹੀਂ ਆਣੀ ਚੀਜ਼ ਦੀ।
ਠੀਕ ਹੈ ਜੀ।
ਜਿਵੇਂ ਹੁਣ ਤੁਸੀਂ ਇਹ ਲਾਈਟਿੰਗ ਦੇਖੋ, ਪ੍ਰੋਪਰ ਬਾਹਰੋਂ ਸਨਲਾਈਟ ਆ ਰਹੀ ਹੈ, ਤਾਂ ਅੰਦਰਲਾ ਵੀ ਐਂਬੀਐਂਸ ਪ੍ਰੋਪਰ ਬਣ ਰਿਹਾ ਇਸ ਚੀਜ਼ ਦਾ।
ਬਿਲਕੁਲ ਜੀ, ਬਿਲਕੁਲ ਜੀ। ਕੋਈ ਵੀ ਪੂਜਾ ਕਰ ਰਿਹਾ ਤਾਂ ਉਦੋਂ ਇੱਕ ਅਲੱਗ ਫੀਲ ਆਵੇ ਮਤਲਬ ਜੀ,
ਹਾਂਜੀ ਹਾਂਜੀ। ਜੇ ਤੇ ਮੰਨ ਲਓ ਆਪਾਂ ਬਲਾਈਂਡ ਲਾ ਦਿੰਦੇ ਤਾਂ ਉਹ, ਹਾਂਜੀ, ਉਹਦੇ ਉਨੀ ਗ੍ਰੇਸ ਨਹੀਂ ਆਣੀ ਸੀਗੀ।
ਕਵਰ ਕਰ ਦਿੰਦੇ ਸਾਰਾ। ਬਿਲਕੁਲ ਜੀ। ਤੇ ਲਓ ਵੀ ਦੋਸਤੋ, ਤੇ ਇਹਦੇ ਵਿੱਚ ਸਰ ਜਿਵੇਂ ਹੁਣ ਆਪਾਂ ਕਰਟਨ ਲਾਏ ਹੋਏ ਨੇ, ਇਹਦੇ ਵਿੱਚ ਬ੍ਰਾਂਡ ਮੈਂ ਬਹੁਤ ਸੁਣੇ ਨੇ, ਹਾਲਾਂਕਿ ਕਹਿੰਦਾ ਡੀ ਟਕੌਰ ਦੇ ਲਵਾ ਲਏ ਜੀ, ਅਸੀਂ ਇਹਦੇ ਲਾ ਲਏ।
ਹਾਂਜੀ ਹਾਂਜੀ।
ਉਹ ਵਿੱਚ ਅਸਲ ਮੇਨ ਫਰਕ ਕੀ ਹੁੰਦਾ ਕਰਟਨ ਦੇ ਵਿੱਚ, ਵੀ ਕਿਹੜੀ ਚੀਜ਼ ਆਪਾਂ ਨੂੰ ਲਵਾਉਣੀ ਚਾਹੀਦੀ ਹੈ ਮੇਨ?
ਦੇਖੋ ਬੇਸਿਕਲੀ ਕੀ ਹੈ, ਬ੍ਰਾਂਡ ਲਾਵਾਂਗੇ ਕੁਆਲਿਟੀ ਉਹਦੀ ਵਧੀਆ ਹੁੰਦੀ ਹੈ ਜੀ।
ਜੀ।
ਜੇ ਆਪਾਂ ਨਾਰਮਲ ਲਾਵਾਂਗੇ ਤਾਂ ਉਨੀ ਗ੍ਰੇਸ ਨਹੀਂ ਆਣੀ।
ਠੀਕ ਹੈ ਜੀ,
ਗ੍ਰੇਸ ਆਊਗੀ ਜਦੋਂ ਬ੍ਰਾਂਡ ਲਾਵਾਂਗੇ। ਜਿਵੇਂ ਹੁਣ ਮੰਨ ਲਓ ਕਿ ਸਿੰਪਲ ਜਿਹੀ ਗੱਲ ਮੈਂ ਕਰ ਰਿਹਾ, ਜੇ ਆਪਾਂ ਉਹੀ ਨਾਨ ਬ੍ਰਾਂਡਡ 'ਤੇ ਪ੍ਰੈਸ ਮਾਰਾਂਗੇ ਉਹ ਸਾਰਾ ਬਲਜੀ ਹੋ ਜਾਊਗਾ ਫੈਬਰਿਕ ਹੈ ਜਿਹੜਾ।
ਠੀਕ ਹੈ ਜੀ,
ਜੇ ਆਪਾਂ ਅੱਛੇ ਕਿਸੇ ਬ੍ਰਾਂਡ ਦਾ ਫੈਬਰਿਕ ਲਵਾਂਗੇ ਤਾਂ ਉਹਦੀ ਜਦੋਂ ਆਪਾਂ ਪ੍ਰੈਸ ਮਾਰਾਂਗੇ, ਉਹ ਕਰੀਜ਼ ਦੇਖੋ ਤੁਸੀਂ ਇਸ 'ਤੇ ਦੇਖ ਸਕਦੇ ਹੋ, ਕਰੀਜ਼ ਪ੍ਰੋਪਰ ਹੈ ਹਰ ਚੀਜ਼ ਦੀ ਇਹਦੀ।
ਠੀਕ ਹੈ ਜੀ।
ਜਿੱਥੇ ਆਪਾਂ ਪ੍ਰੈਸ ਕਰਤੀ ਉੱਥੇ ਉਹਨੇ ਰੁਕ ਜਾਣੀ ਹੈ।
ਕਿਆ ਬਾਤ ਹੈ ਜੀ। ਤੇ ਜਿਵੇਂ ਉਧਰ ਸਾਹਮਣੇ ਵਾਲੇ ਵੀ ਆਪਾਂ ਦੇਖ ਸਕਦੇ ਹਾਂ ਕਰਟਨ, ਹੈ ਨਾ ਜੀ?
ਹਾਂਜੀ।
ਜੀ। ਤੇ ਇੱਧਰ ਡਾਈਨਿੰਗ ਏਰੀਆ ਆ ਗਿਆ ਦੋਸਤੋ, ਤੇ ਇੱਧਰ ਆ ਗਏ ਸਾਹਮਣੇ ਜੀ। ਹਾਂਜੀ
ਇਹ ਜਿਵੇਂ ਆਪਾਂ hundred percent black out curtains ਲਾਏ ਆ ਜੀ, ਜਿਵੇਂ ਆਪਾਂ ਕਹਿੰਦੇ ਹਾਂ ਹੋਟਲ ਦੇ ਵਿੱਚ ਜਮਾਂ ਹਨੇਰਾ ਹੁੰਦਾ ਹੈਗਾ, ਪ੍ਰਾਈਵੇਸੀ ਦੀ ਵੀ ਆਪਾਂ ਲੋੜ ਹੁੰਦੀ ਹੈ, ਤਾਂ ਇੱਥੇ ਅਸੀਂ ਕਰਟਨ ਇਦਾਂ ਦਾ ਲਾਇਆ ਹੈ।
ਜੀ, ਬਿਲਕੁਲ ਜੀ। ਅੱਛਾ ਜੀ, ਲਾਈਟਿੰਗ ਪਾਸ ਹੀ ਨਹੀਂ ਹੁੰਦੀ ਇਹਦੇ ਵਿੱਚ।
ਹਾਂ, ਇਹਦੇ ਨਾਲ ਜਿਵੇਂ ਬਾਹਰੋਂ ਸਾਊਂਡ ਵਗੈਰਾ ਵੀ ਆਉਂਦੀ ਹੈ ਨਾ, ਉਹਦੀ ਵੀ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਜੀ,
ਅਕੂਸਟਿਕ ਕਰਟਨ ਕਹਿ ਦਿੰਦੇ ਆ ਜੀ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ। ਤਾਂ ਨੀਡ ਦੇ ਹਿਸਾਬ ਨਾਲ ਹੈ, ਜਿਵੇਂ ਕਸਟਮਰ ਨੇ ਆਪਦੀ ਨੀਡ।
ਤੇ ਮਤਲਬ ਹਰ ਇੱਕ ਕੋਨੇ ਦੇ ਆਪਾਂ ਤਾਂ ਘਰ ਦਾ ਹੀ ਦੇਖਣਾ ਵੀ ਕਿੱਥੇ ਕਿਹੜੀ ਨੀਡ ਹੈਗੀ, ਕਿਹੜੀ ਜ਼ਰੂਰਤ ਹੈ, ਮਤਲਬ ਉਹਦੇ ਹਿਸਾਬ ਨਾਲ ਹੀ ਆਪਾਂ ਸਾਰਾ ਐਡਜਸਟ ਕਰਦੇ ਹਾਂ ਜੀ।
ਹਾਂ ਹਾਂਜੀ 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 ਹਾਂਜੀ।
ਤੇ ਇੱਧਰ ਸਰ ਕਿਚਨ ਆ ਜਾਂਦੀ ਹੈ, ਕਿਚਨ ਦੇ ਵਿੱਚ ਕੀ ਧਿਆਨ ਰੱਖਿਆ ਹੋਇਆ ਜੀ ਆਪਾਂ?
ਇਹਦੇ ਵਿੱਚ ਬਲਾਈਂਡਸ ਲਗਾਈਆਂ ਜੀ, ਸ਼ਟਰ ਬਲਾਈਂਡਸ ਹੈ, ਵੁਡਨ ਬਲਾਈਂਡਸ ਹੈ ਸਾਰੀਆਂ ਇਹ।
ਜੀ, ਕਿਉਂਕਿ ਕਿਚਨ ਦੇ ਵਿੱਚ ਜ਼ਿਆਦਾ ਆਪਾਂ ਨੂੰ ਰੌਸ਼ਨੀ ਚਾਹੀਦੀ ਹੈ, ਧੁੱਪ ਚਾਹੀਦੀ ਹੈ ਤਾਂ
ਇਹ ਇੱਦਾਂ ਦੇਖੋ ਜੀ, ਇਹਨੂੰ ਤੁਸੀਂ ਇੱਦਾਂ ਹੀ ਕਰ ਸਕਦੇ, ਬਾਹਰੋਂ ਨਿਗਾਹ ਵੀ ਰਵੇ ਪ੍ਰੋਪਰ ਆਪਣੀ ਗੇਟ ਦੇ ਉੱਤੇ।
ਹਰ ਤਰੀਕੇ। ਬਿਲਕੁਲ ਜੀ। ਤੇ ਸਿੱਧੀ ਸਨਲਾਈਟ ਵੀ ਆਵੇ ਜੀ।
ਹਾਂਜੀ ਹਾਂਜੀ। ਲਾਈਟਿੰਗ ਵੀ ਨੈਚੁਰਲ ਲਾਈਟਿੰਗ ਜਿਵੇਂ ਆ ਰਹੀ ਹੈ ਤਾਂ ਵਧੀਆ ਹੈ ਜੀ।
ਜੀ
ਐਕਸਟਰਾ ਆਪਾਂ ਨੂੰ ਲਾਈਟਸ ਨਾ ਹੀ ਚਲਾਉਣੀਆਂ ਪੈਣ ਤਾਂ ਆਏ ਹੈ ਜੀ।
ਬਿਲਕੁਲ ਜੀ। ਤੇ ਇੱਕ ਖਾਸ ਚੀਜ਼ ਹੋਰ ਵੀ ਦੇਖਣ ਨੂੰ, ਜਿਵੇਂ ਘਰ ਦੇ ਅੰਦਰ ਆਪਾਂ ਲੌਬੀ ਦੇ ਵਿੱਚ ਵੀ ਐਂਟਰ ਹੋਏ, ਇੱਧਰ ਕਿਚਨ ਦੇ ਵੀ ਵੀ ਰੰਗਾਂ ਦੀ ਸਿਲੈਕਸ਼ਨ ਬਹੁਤ ਵਧੀਆ ਤੁਸੀਂ ਕੀਤੀ ਹੋਈ ਆ ਮਤਲਬ।
<laughs> ਉਹ ਨਿਤਿਕਾ ਕਰਦੇ ਆ ਜੀ ਸਾਰੀ।
ਠੀਕ ਹੈ ਜੀ, ਮਤਲਬ ਉਹ ਸਾਰਾ ਕੰਮ ਭੈਣ ਹੋਰਾਂ ਦਾ ਹੁੰਦਾ ਗਾ।
ਹਾਂਜੀ ਹਾਂਜੀ।
ਹਾਂਜੀ ਸਰ, ਕਿਚਨ ਤੋਂ ਬਾਅਦ ਇੱਧਰ ਆਪਣਾ ਓਪਨ ਡਰਾਇੰਗ ਏਰੀਆ ਆ ਗਿਆ। ਤੇ ਜੇ ਗੱਲ ਕਰੀਏ ਇੱਥੇ ਆਪਾਂ ਕੀ ਕੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ?
ਜਿਵੇਂ ਤੁਸੀਂ ਦੇਖੋਗੇ ਇੱਥੇ ਡਿਊਪਲੈਕਸ ਹਾਈਟ ਹੈ ਜੀ, ਡਬਲ ਹਾਈਟ ਤੇ ਹੈ, ਹਨਾ।
ਜੀ, ਡਬਲ ਹਾਈਟ ਆ ਗਈ ਜੀ।
ਇਹ ਪਹਿਲਾਂ ਹੀ ਚੁਆਇਸ ਕਰਿਆ ਵਾ ਸੀ ਜਿਹੜਾ ਇਹ ਵਾਲਾ ਨਾ।
ਇਹ ਮਤਲਬ ਕਸਟਮਰ ਦੀ ਸਿਲੈਕਸ਼ਨ ਸੀ ਜੀ।
ਹਾਂਜੀ, ਇਹ ਸਿਲੈਕਸ਼ਨ ਕਰਿਆ ਵਾ ਸੀ ਜਦੋਂ ਅਸੀਂ ਮਤਲਬ ਕੰਮ ਲਿਆ।
ਜੀ ਜੀ
ਸਾਡੇ ਵਾਸਤੇ ਚੈਲੰਜ ਕੀ ਸੀਗਾ, ਜੇ ਇੱਥੇ ਮਤਲਬ ਹਾਈਟ ਕਰਕੇ ਕਰਟਨਸ ਆਪਾਂ ਲਾਉਣੇ ਆ, ਡਾਰਕ ਲਾਉਣੇ ਆ ਤਾਂ ਵੀ ਨਹੀਂ ਜੱਚ ਰਹੇ ਸੀ, ਲਾਈਟ ਲਾਉਣੇ ਆ ਤਾਂ ਵੀ ਨਹੀਂ ਜੱਚ ਰਹੇ ਸੀ।
ਠੀਕ ਹੈ ਜੀ।
ਫਿਰ ਅਸੀਂ ਕਸਟਮਰ ਨਾਲ ਗੱਲ ਕਰੀ ਵੀ ਪਿੱਛੇ ਕੀ ਚੀਜ਼ ਹੈ, ਉਹ ਕਹਿੰਦੇ ਬੰਦ ਹੈ, ਇੱਥੋਂ ਸਾਨੂੰ ਪ੍ਰਾਈਵੇਸੀ ਦੀ ਕੋਈ ਪ੍ਰੋਬਲਮ ਨਹੀਂ ਹੈ, ਕੋਈ ਦੇਖਣ ਵਾਲੀ ਚੀਜ਼ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੀ
ਫਿਰ ਅਸੀਂ ਇਹਨੂੰ ਵੀ ਪ੍ਰੀਜ਼ਰਵ ਕਰਨਾ ਸੀਗਾ, ਜਿਵੇਂ ਇਹ ਵਾਟਰਫਾਲ ਹੈ, ਇਹ ਵੀ ਦਿਖਦਾ ਹੈ, ਅੱਛਾ ਲੱਗਦਾ ਹੈ, ਸੂਦਿੰਗ ਲੱਗਦਾ।
ਹਾਂਜੀ ਜੀ।
ਫਿਰ ਅਸੀਂ ਆਹ ਚੀਜ਼ ਯੂਜ਼ ਕਰੀ ਹੈ ਜੀ, ਸ਼ੀਅਰ ਹੁੰਦੀ ਹੈ ਇਹ, ਮੈਟੈਲਿਕ ਫੋਇਲ ਸ਼ੀਅਰ ਹੈ।
ਜੀ ਠੀਕ ਹੈ ਜੀ। ਜੀ, ਨੇੜੇ ਦਿਖਾ ਦਿਓ ਬਾਈ ਜੀ।
ਹਾਂਜੀ,
ਠੀਕ ਹੈ ਜੀ, ਮਤਲਬ ਉਹਦੇ ਨਾਲ ਇਹ ਮੈਚ ਵੀ ਹੋ ਗਿਆ ਜੀ ਤੇ ਬੈਕ ਸਾਈਡ ਤੋਂ ਲਾਈਟਿੰਗ ਵੀ ਆ ਰਹੀ ਹੈ ਤੇ ਆਪਣਾ ਮਤਲਬ ਵਾਟਰਫਾਲ ਦਾ ਵੀ ਜੇ ਆਪਾਂ ਕਹਿੰਦੇ ਨਜ਼ਾਰਾ ਲੈ ਸਕਦੇ ਇੱਥੇ ਬੈਠੇ ਜੀ।
ਮੈਚਿੰਗ ਕੋਆਰਡੀਨੇਟ ਹੋ ਗਿਆ। ਹਾਂਜੀ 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 ਹਾਂਜੀ। ਹੁਣ ਨੋਰਮ ਤੁਸੀਂ ਦੇਖੋਗੇ ਇਹ ਮੋਟਰਾਈਜ਼ਡ ਕਰਿਆ ਜੀ, ਕਿਉਂਕਿ ਜੇ ਆਪਾਂ ਨੂੰ ਸਿੰਪਲ ਕਰ ਦਿੱਤਾ ਇਹ ਮਨੂਵਰ ਵੀ ਨਹੀਂ ਹੋਣਾ ਸੀ ਨਾ, ਤਾਂ ਹੁਣ ਇਹ ਮੋਟਰਾਈਜ਼ਡ ਕਰਕੇ ਇਹਦਾ ਇਹ ਵੀ ਬੈਨੀਫਿਟ ਹੈ ਆਪਾਂ ਨੂੰ, ਇਹ ਚੀਜ਼ ਹੈ।
ਜੀ ਠੀਕ ਹੈ ਜੀ, ਕਿਉਂਕਿ ਠੀਕ ਹੈ ਜੀ। ਤੇ ਇੱਧਰ ਸਰ ਸੋਫਿਆਂ ਦੀ ਜੇ ਗੱਲ ਕਰੀਏ ਜੀ।
ਇਹ ਸੋਫੇ ਹਜੇ ਨਵੇਂ ਆਣੇ ਆ ਜੀ, ਇੱਕ ਵਾਰੀ ਉਹਨਾਂ ਨੇ ਪਹਿਲਾਂ ਵਾਲੀ ਲਾ ਰੱਖੇ ਹੈਗੇ, ਉਹ ਡਿਜ਼ਾਈਨਿੰਗ ਹੋ ਰਹੀ ਹੈ ਜੀ, ਸਾਰੇ ਸਕੈਚਿਸ ਵਗੈਰਾ ਬਣ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ, ਇਹ ਚੇਂਜ। ਹਾਂਜੀ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਗਰਾਊਂਡ ਫਲੋਰ ਤੇ ਤਿੰਨ ਰੂਮ ਆ ਜਾਂਦੇ ਨੇ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਆਪਾਂ ਇੱਧਰ ਰੂਮ ਦਿਖਾ ਦਿੰਦੇ ਹਾਂ ਜੀ। ਤੇ ਇਹਦੇ ਵਿੱਚ ਆਪਾਂ ਕੀ ਕੀ ਜਿਹੜੇ ਚੇਂਜਸ ਕੀਤੇ ਨੇ, ਜਿਹੜੀਆਂ ਚੀਜ਼ਾਂ ਮੈਚ ਕੀਤੀਆਂ ਨੇ ਜੀ।
ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਸ਼ੀਅਰ ਕਰਟਨਸ ਲਾਏ ਆਪਾਂ, ਇਹਦੇ ਨਾਲ ਪ੍ਰੋਪਰ ਸਾਰੀ ਲਾਈਟ ਅੰਦਰ ਆਉਂਦੀ ਹੈ।
ਜੀ ਠੀਕ ਹੈ ਜੀ।
ਆਹ ਦੇਖੋ ਤੁਸੀਂ,
ਲਓ ਵੀ ਦੋਸਤੋ, ਦੇਖ ਸਕਦੇ ਹੋ ਬਹੁਤ ਸੋਹਣੇ ਤਰੀਕੇ ਨਾਲ ਜੀ।
ਜੇ ਤੁਸੀਂ ਇਕੱਲੇ ਲਾਈਟ ਲੈਣੀ ਹੈ ਜੀ ਤਾਂ ਲਾਈਟ ਸ਼ੀਅਰ ਕਰਟਨਸ ਦਾ ਆਪਣਾ ਕੰਮ ਹੈ ਨਾ। ਜੇ ਤੁਸੀਂ ਪ੍ਰੋਪਰ ਹਾਂਜੀ ਧੁੱਪ ਲੈਣੀ ਹੈ ਤਾਂ ਤੁਸੀਂ ਧੁੱਪ ਲੈ ਸਕਦੇ ਹੋ, ਇੱਦਾਂ ਇਹ ਚੀਜ਼ ਹੈ।
ਹਾਂਜੀ, ਬਿਲਕੁਲ ਖੋਲ੍ਹਣਾ ਜੀ।
ਫਿਰ ਜਿਵੇਂ ਕਰਟਨਸ ਹੈਗੇ ਹੈ, ਇਹਦਾ ਕੰਬੀਨੇਸ਼ਨ ਅਸੀਂ ਜਿਹੜਾ ਸੀਗਾ ਇਹਦੇ ਨਾਲ ਕੋਆਰਡੀਨੇਟ ਕਰਿਆ ਹੋਇਆ।
ਠੀਕ ਹੈ ਜੀ। ਜੀ ਠੀਕ ਹੈ ਜੀ।
ਜਿਵੇਂ ਆਹ ਫੈਬਰਿਕ ਬਿਲਕੁਲ ਲੇਟੈਸਟ ਫੈਬਰਿਕ ਲਾਇਆ ਹੋਇਆ ਜੀ।
ਜੀ
ਜਿਵੇਂ ਨਾਰਮਲੀ ਕੀ ਨਾ ਇੱਥੇ ਸਿਰ ਲੱਗਦਾ ਆਪਣਾ, ਇਹ ਸਟੇਨ ਗਾਰਡ ਫੈਬਰਿਕ ਹੈ ਜੀ।
ਬਿਲਕੁਲ ਜੀ। ਠੀਕ ਹੈ ਜੀ।
ਤੁਸੀਂ ਇਹਨੂੰ ਜਦੋਂ ਮਰਜ਼ੀ ਸਪਰੇਅ ਆਉਂਦੀਆਂ ਆਪਣੀਆਂ, ਸਪਰੇਅ ਮਾਰੋਗੇ ਬਬਲਸ ਬਣ ਕੇ ਸਾਫ਼ ਹੋ ਜਾਂਦੇ ਵੈਕਿਊਮ ਕਰਕੇ ਇਹ।
ਠੀਕ ਹੈ ਜੀ। ਹਾਂ, ਕਿਉਂਕਿ ਆਪਣਾ ਸਿਰ ਨਾਲ ਤੇਲ ਵਗੈਰਾ ਲੱਗੀ ਜਾਣਾ ਤੇ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹਨੂੰ ਸਾਫ਼ ਕਰਨਾ ਸੌਖਾ ਰਹਿੰਦਾ ਮਤਲਬ।
ਅਤੇ ਉੱਦਾਂ ਦਾ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇੱਕ ਸਭ ਤੋਂ ਵੱਡੀ ਗੱਲ ਹੈ ਜੀ ਪੂਰੇ ਰੂਮ ਦੀ ਦੋਸਤੋ, ਤੁਸੀਂ ਰੂਮ ਦੇ ਵਿੱਚ ਆ ਕੇ ਨਾ ਇੱਕ ਚੀਜ਼ ਤੁਹਾਨੂੰ ਇਹ ਜ਼ਰੂਰ ਫੀਲ ਆਊਗਾ ਵੀ ਸਾਰੀਆਂ ਚੀਜ਼ਾਂ ਦੇ ਆਪਣੇ ਆਪ ਦੇ ਵਿੱਚ ਮੈਚਿੰਗ ਕੀਤੀ ਹੋਈ ਆ। ਤੇ ਇਹ 'ਚ ਬਹੁਤ ਸਾਰੇ ਚੈਲੰਜ ਵੀ ਆਉਂਦੇ ਹੋਣੇ ਜੀ, ਜਦੋਂ ਕਸਟਮਰ ਨੇ ਤੁਹਾਨੂੰ ਵਿਜ਼ਿਟ ਕਰਨ ਲਈ ਬੁਲਾਇਆ ਤਾਂ ਘਰ ਦੇ ਵਿੱਚ ਪਹਿਲੀ ਰੰਗ ਹੋਇਆ ਹੁੰਦਾ ਤਾਂ ਉਹ ਉਹ ਵੀ ਮੈਚ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੋਊਗਾ ਜੀ ਇੱਕ ਵਾਰ।
ਹਾਂਜੀ ਹਾਂਜੀ। ਉਹਦੇ ਨਾਲ ਇਹ ਹੋ ਜਾਂਦਾ ਜੀ, ਜਿਵੇਂ ਕਸਟਮਰ ਕਾਫੀ ਕੋਆਰਡੀਨੇਟ ਕਰਦੇ ਹੈ ਤਾਂ ਉਹ ਇੱਕ ਸਿੰਗਲ ਕੋਟ ਉੱਪਰ ਹੋਰ ਹੋ ਜਾਂਦਾ।
ਜੀ ਠੀਕ ਹੈ ਜੀ।
ਕਲਰ ਦਾ ਕੋਈ ਬਾਹਲਾ ਇਸ਼ੂ ਨਹੀਂ ਹੈ ਜੀ।
ਠੀਕ ਹੈ ਜੀ।
ਕਲਰ ਤਾਂ ਤੁਸੀਂ ਜੇ ਰੋਲਰ ਨਾਲ ਜਦੋਂ ਕਰ ਦੋਗੇ ਤਾਂ ਉਹ ਪਿਛਲਾ ਕਲਰ ਦਬ ਜਾਣਾ, ਨਵਾਂ ਕਲਰ ਉਹਦੇ ਉੱਪਰ ਆ ਜਾਣਾ।
ਦੋਸਤੋ, ਆਸ ਕਰਦੇ ਵੀ ਤੁਹਾਨੂੰ ਵੀਡੀਓ ਪਸੰਦ ਆਈ ਹੋ। ਤੇ ਅੱਗੇ ਕਿਸੇ ਵੀ ਤਰ੍ਹਾਂ ਦਾ, ਖਾਸ ਕਰਕੇ ਬਾਈ ਜਿਵੇਂ ਐਨ ਆਰ ਆਈ ਕਸਟਮਰ ਬਹੁਤ ਨੇ, ਮਤਲਬ ਜੋ ਵੀਡੀਓ ਦੇਖਦੇ ਸਾਨੂੰ ਕਹਿੰਦੇ ਵੀ ਸਾਨੂੰ ਇੰਟੀਰੀਅਰ ਡਿਜ਼ਾਈਨਰ ਨਹੀਂ ਮਿਲਿਆ, ਤਾਂ ਮਤਲਬ ਜਾਂ ਇੱਕ ਸਭ ਤੋਂ ਵੱਡਾ ਜਿਹੜਾ ਸਵਾਲ ਹੁੰਦਾ ਨਾ, ਜਦੋਂ ਘਰ ਤਿਆਰ ਕਰਦੇ ਆਪਾਂ ਸਿਵਲ ਸਟਰਕਚਰ ਤੱਕ ਆਪਣੇ ਕੋਲ ਇੱਕ ਆਮ ਪੈਸਾ ਹੁੰਦਾ, ਆਪਾਂ ਲਾਈ ਜਾਂਦੇ ਆ ਜੀ।
ਹਾਂਜੀ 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 ਹਾਂ ਹਾਂਜੀ
ਇੰਟੀਰੀਅਰ 'ਚ ਜਾ ਕੇ ਵੀ ਆਪਾਂ ਨਾਰਮਲ ਦਰਵਾਜ਼ੇ ਵਗੈਰਾ ਲਵਾ ਲੈਂਦੇ ਹਾਂ, ਟਾਈਲਾਂ ਦਾ ਕੰਮ ਕਰਾ ਲੈਂਦੇ ਹਾਂ, ਪਰ ਜਦੋਂ ਸੋਫੇ, ਬੈੱਡ ਤੇ ਇਹ ਸਿਸਟਮ ਬਣਦਾ ਜਾਂ ਕਰਟਨ ਲੱਗਦੇ ਆ, ਉਦੋਂ ਕਸਟਮਰ ਕਾਹਲੀ ਕਰ ਜਾਂਦਾ ਤੇ ਬਾਅਦ ਦੇ ਵਿੱਚ ਉਹ ਲੁੱਕ ਨਹੀਂ ਮੈਟਰ ਕਰ ਮਤਲਬ ਮੈਚ ਕਰਦੀ, ਤੇ ਉਹਦੇ ਲਈ ਫਿਰ ਆਪਾਂ ਮਤਲਬ ਇੱਕ ਇੱਕ ਚੀਜ਼ ਦਾ ਗਾਈਡ ਕਰ ਦਿੰਦੇ ਹਾਂ ਜੀ।
ਹਾਂਜੀ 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 ਬੇਸਿਕਲੀ ਕੀ ਹੈ ਜੀ, ਜਿਹੜਾ ਕਰਟਨਸ ਫਰਨਿਸ਼ਿੰਗ ਦੇ ਵਿੱਚ ਕੀ ਆ ਜਾਂਦਾ, ਕਰਟਨਸ ਆ ਗਏ, ਆਪਣਾ ਸੌਫਟ ਫਰਨਿਸ਼ਿੰਗ ਆ ਗਈਆਂ, ਬੈੱਡ ਦੀ ਬੈਕਸ ਆ ਗਈਆਂ, ਇਹਨਾਂ ਚੀਜ਼ਾਂ ਨੇ ਮੇਨ ਗ੍ਰੇਸ ਦੇਣੀ ਹੈ ਜੀ।
ਠੀਕ ਹੈ ਜੀ। ਜੀ ਜੀ ਜੀ। ਤੇ ਇਹ ਇੱਧਰ ਵਾਲੇ ਜੇ ਗੱਲ ਕਰੀਏ ਜੀ, ਇਹ ਕਰਟਨ ਆ ਗਏ ਜਿਹੜੇ।
ਇਹ ਕਰਟਨਸ ਵੀ ਉੱਦਾਂ ਹੀ ਲਾਏ ਆ ਜੀ, ਇਹ ਜਿਵੇਂ ਫੁੱਲ ਬਲੈਕ ਆਊਟ ਉੱਦਾਂ ਹੀ ਆ ਗਏ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਆਹ ਸੇਮ ਐਲੀਮੈਂਟ ਜਿਵੇਂ ਇਹਨਾਂ ਨੇ ਕੰਟੀਨਿਊ ਕਰਿਆ, ਇਹ ਇਹ ਵਾਲਾ ਐਲੀਮੈਂਟ ਇਹਦੇ ਨਾਲ ਹੀ ਸ਼ੀਅਰ ਦਾ ਕੰਟੀਨਿਊ ਕਰਿਆ ਜੀ।
ਠੀਕ ਹੈ ਜੀ। ਦੋਨਾਂ ਦੀ ਮੈਚਿੰਗ ਹੁੰਦੀ ਹੈ ਜੀ।
ਹਾਂਜੀ, ਇਹ ਵੀ ਉੱਦਾਂ ਹੀ ਆ ਗਿਆ।
ਠੀਕ ਹੈ
ਲਾਈਟ ਵਾਸਤੇ ਜੇ ਤੁਹਾਨੂੰ ਚਾਹੀਦਾ ਹੈ, ਡਾਰਕ ਵਾਸਤੇ ਚਾਹੀਦਾ, ਉੱਦਾਂ ਬਣਾਇਆ ਹੋਇਆ ਜੀ।
ਜੀ। ਜੀ। ਤੇ ਬਹੁਤ ਸੋਹਣੇ ਤਰੀਕੇ ਨਾਲ ਹਰ ਇੱਕ ਤਰੀ ਚੀਜ਼ ਨੂੰ ਬਾਈ ਹੋਰੀ ਜੇ ਕਿਤੇ ਡਿਜ਼ਾਈਨ ਕਰਦੇ ਨੇ, ਤੇ ਜਿਹੜੀ ਸਭ ਤੋਂ ਵੱਡੀ ਸੋਚ ਹੁੰਦੀ ਆ ਕਸਟਮਰ ਦੀ, ਉਹ ਮਤਲਬ ਟੈਨਸ਼ਨ ਫਰੀ ਹੋ ਜਾਂਦਾ ਜਦੋਂ ਬਾਈ ਹੋਰਾਂ ਨੂੰ ਇੱਕ ਵਾਰ ਸਾਈਡ 'ਤੇ ਬੁਲਾ ਲੈਂਦਾ, ਤੇ ਕਿਉਂਕਿ ਹਰ ਤਰੀਕੇ ਨਾਲ ਇਹਨਾਂ ਨੇ ਉਵੇਂ ਸੁਜੈਸਟ ਕਰ ਦੇਣਾ ਵੀ ਕਿਹੜੀ ਚੀਜ਼ ਕਿੱਥੇ ਕਿਵੇਂ ਸੋਹਣੀ ਲੱਗ ਸਕਦੀ ਹੈ, ਕਿਹੜੀ ਚੀਜ਼ ਨੂੰ ਕਿਵੇਂ ਆਪਾਂ ਸੋਹਣੀ ਬਣਾ ਸਕਦੇ ਹਾਂ। ਹਾਂਜੀ ਮੈਮ, ਇਹ ਤੀਜਾ ਰੂਮ ਆ ਗਿਆ ਜੀ, ਇਹਦੇ ਵਿੱਚ ਆਪਾਂ ਕੀ ਕੀ ਜਿਹੜਾ ਵੱਖਰਾ ਕੀਤਾ ਜੀ?
ਹਾਂਜੀ ਹਾਂਜੀ, ਦੇਖੋ, ਇਹ ਜਿਵੇਂ ਆਪਣੇ ਕਲਾਇੰਟ ਦੇ ਮਦਰ ਫਾਦਰ ਦਾ ਰੂਮ ਹੈ ਤੇ ਇੱਥੇ ਸਾਨੂੰ ਭਈਆ ਨੇ ਮੇਨ ਇਹ ਕਿਹਾ ਸੀਗਾ ਕਿ ਤੁਸੀਂ ਇੱਥੇ ਉਹਨਾਂ ਦੇ ਅਕੋਰਡਿੰਗ ਹੀ ਡਿਜ਼ਾਈਨ ਕਰਨਾ ਹੈ।
ਜੀ।
ਤਾਂ ਅਸੀਂ ਬੇਸਿਕਲੀ ਇੱਥੇ ਅਸੀਂ ਕੀ ਕਰਿਆ ਕਿ ਜੇ ਅਸੀਂ ਇੱਥੇ ਪਿੱਛੇ ਸਰਮਾਇਕਾ ਜਾਂ ਕੁਛ ਵੀ ਯੂਜ਼ ਕਰਦੇ ਤਾਂ ਉਹ ਜਦੋਂ ਟੀ ਵੀ ਦੇਖਦੇ ਤਾਂ ਉੱਥੇ ਉਹਨਾਂ ਦੇ ਗਲੇਅਰ ਪੈਣੀ ਸੀ, ਤਾਂ ਅਸੀਂ ਇੱਥੇ ਉੱਥੇ ਫੈਬਰਿਕ ਯੂਜ਼ ਕੀਤਾ ਜੋ ਈਜ਼ੀਲੀ ਕਲੀਨੇਬਲ ਹੈ।
ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਅਗਰ ਉੱਥੇ ਇਹਨਾਂ ਦੇ ਹੱਥ ਵੀ ਲੱਗਦੇ ਆ ਤਾਂ ਇੱਥੇ ਕੱਪੜਾ ਮਾਰ ਕੇ ਕਲੀਨ ਹੋ ਜੂ। ਇਹੀ ਸੇਮ ਫੈਬਰਿਕ ਅਸੀਂ ਇੱਥੇ ਬੈੱਡ ਬੈਕ 'ਤੇ ਵੀ ਯੂਜ਼ ਕੀਤਾ, ਤੁਸੀਂ ਦੇਖ ਸਕਦੇ ਹੋ, ਇਹੀ ਗ੍ਰੇ ਕਲਰ 'ਚ।
ਠੀਕ ਹੈ ਜੀ। ਜੀ ਜੀ।
ਹਾਂਜੀ, ਫਿਰ ਇਹ ਬੈੱਡ ਬੈਕ ਹੋ ਗਈ, ਇਹਦੇ ਨਾਲ ਹੀ ਕੋਆਰਡੀਨੇਟ ਕਰਕੇ ਅਸੀਂ ਕਰਟਨ ਯੂਜ਼ ਕੀਤੇ ਆ। ਇੱਥੇ ਡਬਲ ਕਰਟਨਸ ਲਗਾਏ ਅਸੀਂ।
ਜੀ।
ਪਿੱਛੇ ਸ਼ੀਅਰ ਕਰਟਨਸ ਆ ਗਏ। ਜਿਵੇਂ ਅਗਰ ਧੁੱਪ ਤੁਹਾਨੂੰ ਥੋੜ੍ਹੀ ਧੁੱਪ ਚਾਹੀਦੀ ਹੈ ਸਰਦੀਆਂ ਵਿੱਚ ਤਾਂ ਉਹਦੇ ਅਕੋਰਡਿੰਗ ਇਹਨੂੰ ਤੁਸੀਂ ਓਪਨ ਕਰ ਸਕਦੇ ਹੋ।
ਜੀ। ਠੀਕ ਹੈ ਜੀ। ਮਤਲਬ ਜੇ ਕਹਿ ਦਈਏ ਜੀ ਵੀ ਫੈਮਿਲੀ ਦੇ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਜੋ ਵੀ ਤੁਸੀਂ ਬੈਸਟ ਕਰ ਸਕਦੇ ਹੋ ਉਸ ਤਰੀਕੇ ਨਾਲ ਗਾਈਡ ਕਰਦੇ ਵੀ ਇਹ ਚੀਜ਼ ਆ ਰੂਮ ਦੇ ਵਿੱਚ ਐਂ ਸੋਹਣੀ ਲੱਗੂਗੀ ਜੀ।
ਹਾਂਜੀ। ਹਾਂਜੀ ਹਾਂਜੀ, ਅਸੀਂ ਉਹਨਾਂ ਦੇ ਅਕੋਰਡਿੰਗ ਹੀ ਡਿਜ਼ਾਈਨ ਕਰਦੇ ਹਾਂ।
ਮਤਲਬ ਅਸਲ ਲਗਜ਼ਰੀਅਸ ਤਾਂ ਉਹੀ ਹੁੰਦਾ ਵੀ ਆਪਾਂ ਘਰ ਨੂੰ ਸੋਹਣਾ ਤਾਂ ਬਣਾ ਲੈਂਦੇ ਹਾਂ, ਪਰ ਜਦੋਂ ਫੈਮਿਲੀ ਮੈਂਬਰ ਹਰ ਇੱਕ ਆਪਦੇ ਰੂਮ 'ਚ ਆ ਕੇ ਕਹੇ ਵੀ ਹਾਂ ਮੈਨੂੰ ਬਾਕੀ ਇੱਕ ਫੀਲ ਆਉਂਦਾ ਗਾ, ਤਾਂ ਉਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਹਾਂਜੀ ਹਾਂਜੀ, ਦੇਖੋ, ਅਗਰ ਅਸੀਂ ਸਾਰਾ ਘਰ ਹੀ ਯੰਗਸਟਰਸ ਦੇ ਅਕੋਰਡਿੰਗ ਬਣਾ ਦਾਂਗੇ ਤਾਂ ਉਹ ਵੀ ਨਹੀਂ ਸਹੀ ਆਉਣਾ, ਕਿਉਂਕਿ ਇੱਕ ਘਰ ਵਿੱਚ ਸਾਰੇ ਤਰ੍ਹਾਂ ਦੇ ਮੈਂਬਰਸ ਹੁੰਦੇ ਆ, ਬੱਚੇ ਵੀ ਹੁੰਦੇ ਆ, ਬਜ਼ੁਰਗ ਵੀ ਹੁੰਦੇ ਆ ਔਰ ਕਪਲ ਵੀ ਹੁੰਦੇ ਆ, ਤਾਂ ਅਸੀਂ ਉਹਦੇ ਅਕੋਰਡਿੰਗ ਹੀ ਡਿਜ਼ਾਈਨ ਕਰਦੇ ਹਾਂ ਸਾਰੀ ਚੀਜ਼।
ਬਿਲਕੁਲ ਜੀ। ਬਿ- ਬਿਲਕੁਲ ਕਿਆ ਬਾਤ ਹੈ ਜੀ। ਤੇ ਬਹੁਤ ਵੱਡੀ ਗੱਲ ਹੈ ਜੀ, ਕਿਉਂਕਿ ਮੇਨ ਸਭ ਤੋਂ ਜਦੋਂ ਵੀ ਆਪਾਂ ਕੋਈ ਚੀਜ਼ ਡਿਜ਼ਾਈਨ ਕਰਦੇ ਹਾਂ ਦੋਸਤੋ, ਸਾਰੇ ਫੈਮਿਲੀ ਮੈਂਬਰ ਦਾ ਧਿਆਨ ਰੱਖ ਕੇ ਤੇ ਇੱਕ ਲੌਂਗ ਟਰਮ ਦੇ ਵਿੱਚ ਵੀ ਉਹ ਸਿਹਤ 'ਤੇ ਆਪਣੀ 'ਤੇ ਕੀ ਇਫੈਕਟ ਪਾਉਂਦਾ, ਕਿਹੜੀ ਚੀਜ਼ ਕਿੱਥੇ ਕਿਵੇਂ ਲਾ ਸਕਦੇ ਆ, ਤੇ ਬਹੁਤ ਸੋਹਣੇ ਤਰੀਕੇ ਨਾਲ ਭੈਣ ਹੋਰੀ ਜਿਵੇਂ ਡਿਜ਼ਾਈਨ ਕਰਦੇ ਨੇ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ ਦੋਸਤੋ, ਆਪਾਂ ਆ ਗਏ ਫਸਟ ਫਲੋਰ 'ਤੇ, ਤੇ ਫਸਟ ਫਲੋਰ ਦੇ ਉੱਪਰ ਵੀ ਬਾਈ ਹੋਰਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਇੱਕ ਇੱਕ ਚੀਜ਼ ਡਿਜ਼ਾਈਨ ਕੀਤੀ ਆ। ਤੇ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਵੀ ਜਿਹੜਾ ਡਬਲ ਹਾਈਟ ਸੀ ਜੀ,
ਹਾਂਜੀ, ਤੁਸੀਂ ਦੇਖੋ ਹੁਣ ਕਿਵੇਂ ਲੱਗ ਰਹੀ ਹੈ ਤੁਹਾਨੂੰ ਇਹ ਚੀਜ਼।
ਮੈਂ ਕਹਿਣਾ ਬਾਈ ਜੀ ਮਤਲਬ ਗਰਾਊਂਡ ਤੋਂ ਜਿੰਨੀ ਸੋਹਣੀ ਲੱਗਦੀ ਉਦੋਂ ਜ਼ਿਆਦਾ ਸੋਹਣਾ ਇੱਥੋਂ ਲੱਗ ਰਿਹਾ ਹੈਗਾ, ਕਿਉਂਕਿ ਕਲਰ ਮੈਚਿੰਗ ਤੇ ਪ੍ਰੋਪਰ ਇੱਕ ਇੱਕ ਚੀਜ਼ ਫਿੱਟ ਟੂ ਫਿੱਟ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਤੁਸੀਂ ਦੋਸਤੋ ਦੇਖ ਸਕਦੇ ਹੋ ਵੀ ਹਰ ਇੱਕ ਚੀਜ਼ ਤੇ ਨਾ ਜਦੋਂ ਆਪਾਂ ਵਰਕ ਕਰਦੇ ਹਾਂ ਕੋਈ ਵੀ ਇੰਟੀਰੀਅਰ ਡਿਜ਼ਾਈਨ ਦੇ ਵਿੱਚ, ਤਾਂ ਬਣਨ ਤੋਂ ਬਾਅਦ ਜਦੋਂ ਚੀਜ਼ ਨਿਕਲ ਕੇ ਆਉਂਦੀ ਹੈ ਤਾਂ ਉਹ ਇਸ ਤਰੀਕੇ ਨਾਲ ਆਉਣੀ ਹੈ ਜਿਵੇਂ ਬਾਈ ਹੋਰਾਂ ਨੇ ਇੱਥੇ ਕੰਮ ਕੀਤਾ ਹੋਏਗਾ। ਤੇ ਬਾਈ ਇਸ ਤੋਂ ਇਲਾਵਾ ਇੱਥੇ ਸਾਰੇ ਰੂਮ ਉੱਪਰ ਵੀ ਆਪਾਂ ਕੀਤੇ ਹੋਏ ਡਿਜ਼ਾਈਨ ਜੀ।
ਹਾਂਜੀ ਹਾਂਜੀ, ਸਾਰਾ ਹੀ ਆਪਾਂ ਕਰਿਆ ਜੀ।
ਤੇ ਚੱਲੀਏ ਜੀ ਇੱਧਰ ਨੂੰ।
ਹਾਂਜੀ, ਇਹ ਦੇਖੋ ਜੀ, ਜਿਵੇਂ ਇਹਦੇ 'ਚ ਜੈਪਨੀਜ਼ ਸਟਾਈਲ ਕਰਟਨਸ ਲਾਏ ਵੇ ਆਪਾਂ।
ਠੀਕ ਹੈ ਜੀ।
ਇਹਨਾਂ ਦੀ ਡਿਮਾਂਡ ਸੀ ਵੀ ਇੱਕ ਰੂਮ ਸਾਨੂੰ ਬਿਲਕੁਲ ਐਕਸਟਰਾ ਚਾਹੀਦਾ।
ਠੀਕ ਹੈ ਜੀ।
ਇਹ ਜਿਵੇਂ ਦੇਖੋ ਤੁਸੀਂ, ਜੈਪਨੀਜ਼ ਫੈਬਰਿਕ ਹੈ ਸਾਰਾ, ਤੁਸੀਂ ਦੇਖ ਸਕਦੇ ਹੋ।
ਜੀ
ਜਿਵੇਂ ਇਹ ਇਹ ਵੀ ਉਵੇਂ ਹੀ ਆਪਾਂ ਬਲੈਕ ਆਊਟ ਕਰਕੇ ਲਾਇਆ ਹੋਇਆ ਵੀ ਜੇ ਤੁਸੀਂ ਇੱਥੋਂ ਦੇਖੋਗੇ ਬਿਲਕੁਲ ਧੁੱਪ ਨਹੀਂ ਆ ਰਹੀ।
ਜੀ ਬਿਲਕੁਲ ਜੀ। ਤੇ ਜਦੋਂ
ਤੇ ਇਹ ਸ਼ੀਅਰ ਕਰਟਨਸ ਆ ਗਏ ਜੀ। ਇਹ ਓਮਬਰੇ ਸ਼ੀਅਰਸ ਆਉਂਦੀਆਂ ਜੀ, ਓਮਬਰੇ ਇਫੈਕਟ ਹੁੰਦਾ ਜੀ ਇਹ, ਲਾਈਟ ਇਫੈਕਟ, ਜਿਵੇਂ ਤੁਸੀਂ ਦੇਖ ਲਓ ਗ੍ਰੇਡੀਐਂਟ ਇਫੈਕਟ ਕਹਿ ਦਿੰਦੇ ਆਪਾਂ, ਉਹ ਚੀਜ਼ ਹੈ ਜੀ ਇਹ।
ਠੀਕ ਹੈ ਜੀ। ਜੀ ਵੀ ਠੀਕ ਹੈ ਜੀ।
ਨਾਲ ਇਹਦੀ ਬੈੱਡ ਬੈਕ ਆਪਾਂ ਮੈਚ ਕਰੀ ਹੈ ਜੀ ਵਾਲੀ।
ਠੀਕ ਹੈ ਜੀ। ਪ੍ਰੋਪਰ ਮੈਚਿੰਗ ਤਾਂ ਆਪਣੇ ਮਤਲਬ ਹਰ ਇੱਕ ਰੂਮ ਦੇ ਵਿੱਚ ਇੱਕ ਵੱਖਰੀ ਟੇਸਟ ਮਿਲਦਾ ਹੈਗਾ ਮਤਲਬ ਕੰਮ ਦੇ ਵਿੱਚ, ਕਿਉਂਕਿ ਕੋਈ ਵੀ ਚੀਜ਼ ਆਊਟ ਆਫ ਦਾ ਬਾਕਸ ਨਹੀਂ ਜਾਂਦੀ ਹੈਗੀ, ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਮੈਚ ਕਰਦੀਆਂ ਜੀ।
ਹਾਂਜੀ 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 ਹਾਂਜੀ
ਇਹ ਵਾਲਾ ਬੱਚਿਆਂ ਦਾ ਰੂਮ ਆ ਗਿਆ ਜੀ।
ਹਾਂਜੀ, ਇਹ ਆਪਣੇ ਬੜੇ ਬੇਟੇ ਦਾ ਰੂਮ ਆ ਗਿਆ, ਕਲਾਇੰਟ ਦੇ ਬੜੇ ਬੇਟੇ ਦਾ।
ਜੀ ਜੀ
ਤਾਂ ਅਸੀਂ ਉਹ ਇਹ ਵਾਲਾ ਰੂਮ ਉਹਨਾਂ ਦੇ ਅਕੋਰਡਿੰਗ ਹੀ ਡਿਜ਼ਾਈਨ ਕੀਤਾ ਹੈ। ਜਿਵੇਂ ਹੁਣ ਦੇਖੋ, ਉਹਨਾਂ ਨੂੰ ਪਸੰਦ ਕੀ ਸੀ ਵਾਲਪੇਪਰ, ਉਹਨਾਂ ਨੂੰ ਚਾਹੀਦਾ ਸੀ ਬੜੀ ਹਾਈ ਰਾਈਜ਼ ਬਿਲਡਿੰਗ ਵਾਲਾ, ਨਿਊਯਾਰਕ ਲੁੱਕ ਚਾਹੀਦੀ ਸੀ।
ਠੀਕ ਹੈ ਜੀ।
ਤਾਂ ਅਸੀਂ ਉੱਦਾਂ ਦਾ ਵਾਲਪੇਪਰ ਇੱਥੇ ਲਗਾ ਕੇ ਜੋ ਜੋ ਇਹ ਵਾਲੇ ਵਾਲਪੇਪਰ 'ਚ ਕਲਰ ਯੂਜ਼ ਹੋਏ, ਅਸੀਂ ਸਾਰੇ ਰੂਮ 'ਚ ਕਲਰਸ ਉੱਦਾਂ ਹੀ ਕੋਆਰਡੀਨੇਟ ਕਰਤੇ।
ਠੀਕ ਹੈ ਜੀ। ਠੀਕ ਹੈ ਜੀ। ਜੋ
ਹੁਣ ਜਿਵੇਂ ਤੁਸੀਂ ਦੇਖੋ, ਇਹ 'ਚੋਂ ਜਿਹੜਾ ਗ੍ਰੇ ਕਲਰ ਅਸੀਂ ਬੈੱਡ ਬੈਕ 'ਤੇ ਲਗਾਤਾ, ਇਹ 'ਚੋਂ ਕੋਈ ਕਲਰ ਅਸੀਂ ਕਰਟਨਸ ਯੂਜ਼ ਕਰਤੇ, ਕਿਸੇ ਦਾ ਅਸੀਂ ਕਲਰ ਪੇਂਟ ਯੂਜ਼ ਕਰਤਾ, ਤਾਂ ਉਹ ਸਾਰੀ ਚੀਜ਼ ਅਸੀਂ ਕੋਆਰਡੀਨੇਟ ਕਰਤੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਦੇਖੋ ਤੁਸੀਂ, ਇਹ ਆਪਾਂ ਨੂੰ ਕਲਾਇੰਟ ਨੇ ਇੱਕ ਰੂਮ ਦਿੱਤਾ ਸੀ, ਇਹ ਸਾਰਾ ਖਾਲੀ ਰੂਮ ਸੀਗਾ, ਤਾਂ ਅਸੀਂ ਉਹਨਾਂ ਨੇ ਸੁਜੈਸਟ ਕੀਤਾ ਇਹ ਆਪਾਂ ਰੀਕ੍ਰੀਏਸ਼ਨ ਰੂਮ ਬਣਾਇਆ ਜਾਵੇ ਕਿ ਜਿੱਥੇ ਬੈਠ ਕੇ ਤੁਹਾਨੂੰ ਰਿਲੈਕਸ ਫੀਲ ਹੋਵੇ।
ਠੀਕ ਹੈ ਜੀ। ਜੀ।
ਹੁਣ ਜਿਵੇਂ ਇੱਥੇ ਕਸ ਆਪਣੇ ਕਲਾਇੰਟ ਦੇ ਬੱਚੇ ਇੱਥੇ ਖੇਡਦੇ ਆ, ਤਾਂ ਅਸੀਂ ਇਹਨਾਂ ਦੇ ਅਕੋਰਡਿੰਗ ਇੱਥੇ ਬਲੈਕ ਆਊਟ ਕਰਟਨਸ ਲਗਾਏ ਤਾਂ ਕਿ ਇੱਥੇ ਬਿਲਕੁਲ ਵੀ ਧੁੱਪ ਅੰਦਰ ਨਾ ਆਵੇ, ਤਾਂ ਉਹਦੇ ਅਕੋਰਡਿੰਗ ਇੱਥੇ ਉਵੇਂ ਹੀ ਐਟਮੋਸਫੇਅਰ ਬਣੇ।
ਠੀਕ ਹੈ ਜੀ। ਜੀ ਜੀ ਹਾਂਜੀ ਮੈਮ, ਹੁਣ ਇਹ ਇੱਧਰਲਾ ਰੂਮ ਆ ਗਿਆ ਜੀ। ਇਹਦੇ ਵਿੱਚ ਵੀ ਮੈਂ ਸਾਰੇ ਰੂਮਾਂ ਵਾਂਗੂ ਦੇਖ ਰਿਹਾ ਕੁਛ ਨਾ ਕੁਛ ਵੱਖਰੇ ਕੀਤਾ ਤੇ ਬਹੁਤ ਸੋਹਣੇ ਤਰੀਕੇ ਨਾਲ ਡਿਜ਼ਾਈਨ ਕੀਤਾ।
ਹਾਂਜੀ
ਤੇ ਇੱਕ ਤੁਸੀਂ ਇਹ ਰੂਮ ਦੇ ਵਿੱਚ ਕੁਝ ਖਾਸ ਕੀਤਾ, ਤੁਸੀਂ ਦੱਸ ਰਹੇ ਸੀ ਵੀ ਕਲਾਇੰਟ ਨੂੰ ਸੁਜੈਸਟ ਕੀਤਾ ਜੀ।
ਹਾਂਜੀ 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 ਤੁਸੀਂ ਇਹ ਜਿਵੇਂ ਦੇਖ ਦੇਖ ਸਕਦੇ ਹੋ, ਜਦੋਂ ਅਸੀਂ ਇੱਥੇ ਕਲਾਇੰਟ ਨੇ ਸਾਨੂੰ ਕੰਸਲਟੈਂਸੀ ਲਿੱਤੀ ਸੀ ਤਾਂ ਇੱਥੇ ਸਾਰਾ ਕੰਮ ਹੋਇਆ ਪਿਆ ਸੀ, ਤਾਂ ਫਿਰ ਉਹਨਾਂ ਨੇ ਸਾਨੂੰ ਸੁਜੈਸ਼ਨ ਮੰਗੀ ਕਿ ਅਸੀਂ ਇੱਥੇ ਵਾਰਡਰੋਬ 'ਚ ਕੀ ਕਰਿਆ ਜਾਵੇ, ਤਾਂ ਅਸੀਂ ਉਹਨਾਂ ਨੇ ਇੱਥੇ ਸੁਜੈਸਟ ਕੀਤਾ ਇੱਥੇ ਫੈਬਰਿਕ ਯੂਜ਼ ਕਰੋ, ਤਾਂ ਤੁਸੀਂ ਲੁੱਕ ਆਪ ਹੀ ਦੇਖ ਸਕਦੇ ਹੋ ਕਿੰਨੀ ਅੱਛੀ ਆਈ ਹੈ।
ਜੀ ਠੀਕ ਹੈ ਜੀ। ਠੀਕ ਹੈ ਜੀ। ਜੀ ਜੀ ਬਹੁਤ ਇੱਕ ਪ੍ਰੀਮੀਅਮ ਲੁੱਕ ਆ ਰਹੀ ਹੈ ਨਾ ਜੀ ਇਹਦੀ, ਤੇ ਇਹਨੂੰ ਸਾਫ਼ ਕਰਨਾ ਵੀ ਸੌਖਾ ਰਹਿੰਦਾ ਜੀ।
ਹਾਂਜੀ ਹਾਂਜੀ।
ਜੀ ਸਰ, ਇੱਕ ਚੀਜ਼ ਮੈਂ ਬਾਹਰੋਂ ਦੇਖ ਰਿਹਾ ਸੀਗਾ, ਸਾਰੇ ਕੋਠੇ ਦੀ ਲੁੱਕ ਸੇਮ ਆ ਰਹੀ ਸੀ, ਉਹਦੇ ਪਿੱਛੇ ਦਾ ਕੀ ਕਾਰਨ ਹੈ?
ਹਾਂਜੀ। ਉਹਦੇ ਵਿੱਚ ਐਂ ਹੁੰਦਾ ਜੀ, ਜਿਵੇਂ ਆਪਾਂ ਫਰੰਟ ਦੇਖਿਆ ਕੋਠੀ ਦਾ, ਉੱਥੇ ਆਪਾਂ ਸਾਰੇ ਕਰਟਨ ਸੇਮ ਕਰਦੇ ਹਾਂ, ਸ਼ੀਅਰ ਕਰਟਨਸ ਹੈ ਤਾਂ ਸਾਰੇ ਇੱਕੋ ਨਾਲ ਦੇ ਕਰਦੇ ਹਾਂ।
ਜੀ।
ਉਹਦਾ ਰੀਜ਼ਨ ਕਿ ਜਦੋਂ ਆਪਾਂ ਫਰੰਟ ਤੋਂ ਦੇਖਾਂਗੇ, ਜੇ ਆਪਾਂ ਅਲੱਗ-ਅਲੱਗ ਕਲਰਸ ਆ ਜਾਣਗੇ ਨਾ, ਤਾਂ ਬਹੁਤ ਭੈੜਾ ਲੱਗਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਕਈ ਟੈਕਨੀਕਲ ਚੀਜ਼ਾਂ ਜਿਹੜਾ ਆਪਾਂ ਧਿਆਨ ਰੱਖਦੇ ਹਾਂ।
ਮਤਲਬ ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀਆਂ ਬਾਅਦ ਚ ਘਰ ਨੂੰ ਸੋਹਣਾ ਬਣਾਉਣ ਦੇ ਵਿੱਚ ਜਾਂ ਲਗਜ਼ਰੀਅਸ ਬਣਾਉਣ ਦੇ ਵਿੱਚ ਕੰਮ ਆਉਂਦੀਆਂ ਨੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਤਾਂ ਜੀ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਘਰ ਤੁਹਾਡਾ ਬਣਿਆ ਹੈਗਾ।
Thank you so ਮਚ.
ਤੇ ਜੀ ਜੇ ਗੱਲ ਕਰੀਏ ਜੀ, ਇਹਨਾਂ ਦੀ ਟੀਮ ਨੇ ਸਾਰਾ ਕੰਮ ਕੀਤਾ ਹੈਗਾ ਤੇ ਇਹਨਾਂ ਦੀ ਕੰਸਲਟੈਂਸੀ ਤੁਹਾਨੂੰ ਕਿਵੇਂ ਲੱਗੀ?
ਹਾਂਜੀ। ਇਹਨਾਂ ਦੀ ਕੰਸਲਟੀ ਬਹੁਤ ਹੀ ਅੱਛੀ ਸੀ। ਅਸੀਂ ਕਾਫੀ ਜਗ੍ਹਾ, ਕਾਫੀ ਸਟੂਡੀਓਜ਼ ਵਿਜ਼ਿਟ ਕੀਤਾ ਪਹਿਲੇ ਤੇ ਬਟ ਅਸੀਂ ਕੰਫਰਟੇਬਲ ਨਹੀਂ ਹੋ ਰਹੇ ਸੀ, इतने स्टूडियोज़ विज़िट किए।
ਜੀ।
फिर हमें किसी ने सजेस्ट किया रिगार्डिंग रिकॉर्ड स्टूडियो।
ਜੀ।
तो अ, जो विनय सर है और नितिका मैम है, दे वर वेरी हेल्पफुल।
ਜੀ।
हमने ना अ, अपनी विंडोज़ की, सभी की, जो भी आर्किटेक्चरल हमें दिए हुए थे आर्किटेक्ट ने, तो हमने उसकी पिक्चर्स वगैरह भेजी इनको।
ਜੀ। ਜੀ।
तो इन्होंने हमें हम मेरे से दो तीन दिनों का टाइम लिया और खैर उन्होंने फिर हमने मीटिंग फिक्स की एक।
ਜੀ।
तो मीटिंग के बाद फिर ये हमारे पास अपनी सारी फाइल्स वगैरह लेकर आए।
ਜੀ।
तो एक एक चीज़ इन्होंने हर एक चीज़ बहुत बारीकी से, जहाँ हमें लाइटनिंग चाहिए, जहाँ पर हमें नहीं चाहिए, हमें बच्चों के रूम में कैसा, उनका सारा हमारा टेस्ट स्टडी किया। पहले हमारे तो दो तीन घंटे प्रॉपर मीटिंग चली।
ਜੀ।
फिर हम इन्होंने हर तरह हर तरह हमें समझा कि क्लाइंट को क्या चाहिए, कि हमें पूरा इन्होंने कॉन्फिडेंस दिया कि आप केयर टेंशन मत लो, आप हमारे पास आ गए हो, अब बिल्कुल कंफर्टेबल होके जाओगे हमारे से।
ਜੀ। ਜੀ।
तो फिर उन्होंने हर एक चीज़ बारीकी से हमारे घर की विज़िट की, हमें कहाँ क्या चाहिए था। तो हम बहुत ज़्यादा सेटिस्फाइड, जैसे हमें लॉबी में लाइटनिंग भी चाहिए थी और कवरअप भी चाहिए था ताकि हमारा फाउंटेन विजिबल हो। उसी तरह इन्होंने हमें वहाँ पर शीयर कर्टन्स दिए।
ਜੀ।
तो हम तो बहुत ज़्यादा सेटिस्फाइड हुए, बहुत ज़्यादा फ्रेंडली हैं, मतलब ना पूरा पेन देते हैं हर हर एक काम के लिए।
ਜੀ।
तो हम पूरे अच्छी तरह सेटिस्फाई हैं इनके काम से।
ਜੀ। Thank you ma'am.
Welcome.
ਦੋਸਤੋ, ਸਭ ਤੋਂ ਵੱਡਾ ਕਿਸੇ ਵੀ ਕੰਮ ਦੇ ਵਿੱਚ ਰਿਵਾਰਡ ਉਹ ਹੁੰਦਾ ਵੀ ਆਪਾਂ ਇੱਕ ਕੰਮ ਕੀਤਾ ਹੈ, ਉਹ ਤੋਂ ਰੈਫਰੈਂਸ ਰਾਹੀਂ ਆਪਾਂ ਨੂੰ ਦੂਜਾ ਕੰਮ ਮਿਲ ਜੇ। ਤੇ ਬਾਈ ਹੋਰਾਂ ਨੇ ਜਿਵੇਂ ਤੁਹਾਨੂੰ ਸਾਰਾ ਕੰਮ ਦਿਖਾਇਆ ਵੀ ਕੰਸਲਟੈਂਸੀ ਦੇ ਵਿੱਚ ਕਿਵੇਂ ਕੰਮ ਕਰਦੇ ਨੇ, ਕਿਵੇਂ ਡੀਲ ਕਰਦੇ ਨੇ, ਤੇ ਉਹ ਕੰਮ ਕੰਪਲੀਟ ਹੋਇਆ, ਉਸ ਤੋਂ ਬਾਅਦ ਹੀ ਆਹ ਕੋਠੀ ਦਾ ਕੰਮ ਬਾਈ ਹੋਰਾਂ ਨੂੰ ਮਿਲਿਆ। ਇਹਦਾ ਵੀ ਹੁਣ ਕੰਪਲੀਟ ਹੋ ਚੁੱਕਿਆ ਜੀ?
ਹਾਂਜੀ ਹਾਂਜੀ।
ਕੀ ਕੀ ਇੱਥੇ ਆਪਾਂ ਕੀਤਾ ਜੀ ਇਸ ਕੋਠੀ ਦੇ ਵਿੱਚ?
ਇੱਥੇ ਉੱਦਾਂ ਹੀ ਫਰਨਿਸ਼ਿੰਗ ਦਾ ਹੀ ਕਰਿਆ ਜੀ, ਕਰਟਨਸ, ਅਪੋਲਸਟਰੀ ਵਗੈਰਾ ਸਾਰਾ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆਪਾਂ ਸ਼ਾਰਟ ਲਾਵਾਂਗੇ ਕੋਠੀ ਦੇ ਵਿੱਚੋਂ ਵੀ ਜਿਹੜੀ ਜਿਹੜੀ ਚੀਜ਼ਾਂ ਬਾਈ ਹੋਰਾਂ ਨੇ ਕੀਤੀਆਂ ਨੇ। ਤੇ ਜੇਕਰ ਤੁਸੀਂ ਵੀ ਚਾਹੁੰਦੇ ਵੀ ਤੁਹਾਡੇ ਸੁਪਨੇ ਦਾ ਘਰ ਹੈ ਜਿਹੜਾ ਵੀ ਉਹ ਬਹੁਤ ਸੋਹਣਾ ਬਣੇ, ਲਗਜ਼ਰੀਅਸ ਬਣੇ, ਹਰ ਇੱਕ ਪੁਆਇੰਟ ਤੋਂ ਵਧੀਆ ਲੱਗੇ, ਤਾਂ ਇੱਕ ਵਾਰ ਤੁਸੀਂ ਇਹਨਾਂ ਦੀ ਟੀਮ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ ਹੋਇਆ। ਧੰਨਵਾਦ ਦੋਸਤੋ।